ਦੱਖਣ ਗਏ ਨਾ ਬੌੜਦੇ, ਬਹਿੰਦੇ ਛਾਉਣੀ ਪਾ। ਇਹ ਅਖਾਣ ਬਹੁਤ ਪੁਰਾਣਾ ਚੱਲਦਾ ਤੁਰਿਆ ਆਉਂਦਾ, ਤਾਂ ਅਕਸਰ ਆਪਾਂ ਸੁਣਿਆ ਦੱਖਣ ਗਏ ਨਹੀਂ ਮੁੜਦੇ ਹੁੰਦੇ। ਇਹ Punjabi ਦੇ ਵਿੱਚ ਅਖਾਣ ਆ, ਸਦੀਆਂ ਤੋਂ ਚੱਲਦਾ ਆਉਂਦਾ। ਅੱਜ ਆਪਾਂ ਇਹਦੀ ਗੱਲ ਕਰਾਂਗੇ, ਗੱਲ ਕਿੱਥੋਂ ਚੱਲੀ ਵੀ ਦੱਖਣ ਗਏ ਨਹੀਂ ਮੁੜਦੇ, ਵੀ ਦੱਖਣ 'ਚ ਇਹੋ ਜਿਹਾ ਖਾਸ ਕੀ ਸੀ ਵੀ ਦੱਖਣ ਚਲੇ ਜਾਂਦੇ ਸੀ ਮੁੜ ਜਾਂਦੇ ਸੀ। ਜਿਵੇਂ ਅੱਗੇ ਇੱਕ ਹੋਰ ਮਸ਼ਹੂਰ ਸੀ, ਦਿੱਲੀ ਦੱਖਣ ਗਾਹ ਜਾਂਦਾ, ਤੇ ਹਨਾ ਇਸ ਤਰੀਕੇ ਦੀਆਂ ਕਹਾਵਤਾਂ ਸੀ। ਅੱਜ ਆਪਾਂ ਗੱਲ ਕਰਾਂਗੇ ਦੱਖਣ ਗਏ ਨਾ ਬੌੜਦੇ, ਬਹਿੰਦੇ ਛਾਉਣੀ ਪਾ। ਅੱਜ ਆਪਾਂ ਇਹ ਅਖਾਣ ਉਦੋਂ ਵਰਤਿਆ ਜਾਂਦਾ ਵੀ ਜਦੋਂ ਕਿਸੇ ਕੰਮ ਨੂੰ ਪੂਰਾ ਨਾ ਹੋ ਸਕਿਆ ਹੋਵੇ ਤੇ ਬੰਦਾ ਉੱਥੇ ਜਾ ਕੇ ਬਹਿ ਜੇ ਤੇ ਮੁੜੇ ਹੀ ਨਾ, ਤੇ ਹਾਲਾਂਕਿ ਕੰਮ ਉਹ ਪੂਰਾ ਹੋਵੇ ਹੀ ਨਾ। ਮਤਲਬ ਜਿਹੜਾ ਕੰਮ ਪੂਰਾ ਨਾ ਸਕਿਆ ਹੋਵੇ, ਉਹਨੂੰ ਕਰਨ 'ਚ ਲੱਗਿਆ ਹੋਵੇ ਬੰਦਾ, ਉਦੋਂ ਇਹ ਅਖਾਣ ਵਰਤਿਆ ਜਾਂਦਾ। ਗੱਲ ਹੈਗੀ ਆ aurangzeb ਵੇਲੇ ਦੀ। ਉਹ ਤੋਂ ਪਹਿਲਾਂ ਅਕਬਰ ਦਾ ਵੇਲਾ ਸੀ, ਸ਼ਾਹਜਹਾਂ ਦਾ ਤੋਂ ਪਹਿਲਾਂ ਅਕਬਰ ਉਹਨਾਂ ਦੇ ਵੇਲੇ ਦੀ ਗੱਲ ਕਰ ਲਈਏ, ਅਕਬਰ ਦੇ, ਜਹਾਂਗੀਰ ਦੇ। ਉਦੋਂ ਨਾ ਜਿਹੜੀਆਂ ਦੱਖਣ ਦੀਆਂ ਰਿਆਸਤਾਂ ਹੁੰਦੀਆਂ ਸੀ, ਦੱਖਣੀ ਭਾਰਤ ਦੀਆਂ, ਉਹ ਸਾਰਾ ਟੈਕਸ ਤਾਂ ਟਾਈਮ ਨਾਲ ਅਦਾ ਕਰੀ ਜਾਂਦੀਆਂ ਸੀ ਦਿੱਲੀ ਸਲਤਨਤ ਨੂੰ। ਪਰ ਜਦੋਂ ਸ਼ਾਹਜਹਾਂ ਦਾ ਵੇਲਾ ਆਇਆ, ਉਦੋਂ ਟੈਕਸ ਦੇਣ ਤੋਂ ਨਾ ਆਨਾਕਾਨੀ ਕਰਨ ਲੱਗ ਗਈਆਂ ਸੀ, ਟੈਕਸ ਦੇਣੋਂ ਹਟ ਗਏ ਸੀਗੇ। ਤੇ ਇੱਕ ਦੱਖਣ ਦਾ ਜਿਹੜਾ ਏਰੀਆ ਸੀ, ਇਹ ਹੀਰੇ ਮੋਤੀਆਂ ਦਾ ਏਰੀਆ ਸੀ, ਚੰਗੀ ਜ਼ਮੀਨ ਵੀ ਸੀ, ਬੰਦਰਗਾਹਾਂ ਵੀ ਸੀ। ਤਾਂ aurangzeb ਦੇ ਦਿਮਾਗ 'ਚ ਆਈ ਗੱਲ ਵੀ ਕਿਹੜਾ ਟੈਕਸ ਲੈਣ ਜਾਇਆ ਕਰੇ ਵਾਰ-ਵਾਰ, ਵੀ ਕਿਉਂ ਨਾ ਇਹਨੂੰ ਇੱਕ ਵਾਰੀ ਜਿੱਤ ਕੇ ਇਹਨਾਂ ਦਾ ਯੱਬ ਹੀ ਨਿਬੇੜੀਏ। ਤੇ ਉਹ ਦੱਖਣ ਵਾਲਿਆਂ ਨੇ ਟੈਕਸ ਦੇਣਾ ਬੰਦ ਹੀ ਕਰਤਾ ਸੀਗਾ। ਤੇ ਹੁਣ ਫਿਰ ਸ਼ਾਹਜਹਾਂ ਨੇ aurangzeb ਨੂੰ ਭੇਜਿਆ ਵੀ ਜਾ ਜਾ ਕੇ ਉਧਰਲੇ ਪਾਸੇ ਵੀ ਆਪਾਂ ਟੈਕਸ ਉਗਰਾਹ ਕੇ ਲਿਆ। ਤੇ aurangzeb ਦੇ ਮਨ 'ਚ ਸੀ ਵੀ ਲੈ ਬਈ ਮਿੱਤਰਾ, ਟੈਕਸ ਤਾਂ ਕੀ ਕਰਾਉਣਾ, ਮੈਂ ਤਾਂ ਕਬਜ਼ਾ ਕਰਕੇ ਹੀ ਮੁੜੂ। ਤੇ ਉਦੋਂ ਉਸ ਦੀ ਫੌਜ ਦੇ ਵਿੱਚ ਜ਼ਿਆਦਾਤਰ ਪੰਜਾਬ ਵਾਲੇ ਪਾਸਿਓਂ ਭਰਤੀ ਹੋਏ ਸੀ, ਕਿਉਂਕਿ ਮੁਹਿੰਮਾਂ ਚੱਲਦੀਆਂ ਸੀਗੀਆਂ, ਉਹ ਤਕੜੇ ਵੀ ਸੀਗੇ। ਕਿਉਂਕਿ ਬੇਸ਼ੱਕ aurangzeb ਨੇ ਕਿਲ੍ਹਿਆਂ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਿਹੜੀ ਉੱਥੋਂ ਦੀ ਫੌਜ ਹੁੰਦੀ ਸੀ, ਉਹ ਫੌਜ ਤੋਂ aurangzeb ਦੀ ਫੌਜ ਹਾਰ ਜਾਂਦੀ ਸੀ। aurangzeb ਨੂੰ ਲੱਗਦਾ ਹੁੰਦਾ ਸੀ ਵੀ ਮੇਰੇ ਕੋਲ ਬੜੇ ਤਜਰਬੇਕਾਰ ਜਰਨੈਲ ਨੇ, ਸੂਹੀਏ ਵੀ ਤਕੜੇ ਨੇ, ਮੁਖਬਰ ਵੀ ਤਕੜੇ ਨੇ, ਵੀ ਮੈਂ ਜਾਊਂਗਾ ਤੇ ਐਂ ਜਿੱਤ ਲੂੰ ਚੁਟਕੀ ਦੇ ਨਾਲ। ਪਰ ਉਹ ਗੱਲ ਨਾ ਬਣੀ। ਤਕਰੀਬਨ ਸਾਰੀ ਉਮਰ ਹੀ aurangzeb ਦੀ ਦੱਖਣ ਵਾਲੇ ਪਾਸੇ ਲੰਘ ਗਈ ਸੀ, ਦੱਖਣ ਤੇ ਕਬਜ਼ਾ ਕਰਨ ਦੇ ਚੱਕਰ 'ਚ, ਪਰ ਦੱਖਣ ਤੇ ਕਬਜ਼ਾ ਨਹੀਂ ਸੀ ਹੋਇਆ। ਅੱਜ ਆਪਾਂ ਇਸ ਦੀ ਹੋਰ ਵੀ ਇਤਿਹਾਸ ਗੱਲਬਾਤ ਕਰਾਂਗੇ ਵੀ ਕੀ ਕੀ ਉਸ ਦੱਖਣ ਦੇ ਵਿੱਚ ਵਾਪਰਿਆ ਸੀ। ਦੱਖਣ ਦੀਆਂ ਰਿਆਸਤਾਂ ਦੇ ਵਿੱਚ ਨਾ ਅਬੁਲ ਹਸਨ ਨਾਂ ਦਾ ਇੱਕ ਰਾਜਾ ਹੁੰਦਾ ਸੀ, ਤਾਨਾਸ਼ਾਹ। ਤਾਂ ਆਲਮਗੀਰ, aurangzeb ਆਲਮਗੀਰ ਨੇ ਆਪਦਾ ਦੂਤ ਭੇਜਿਆ ਉਹਦੇ ਕੋਲੇ ਵੀ ਤੂੰ ਕੋਸ਼ਿਸ਼ ਕਰਨੀ ਹੈ ਵੀ ਆਪਾਂ ਉਹਦੇ ਨਾਲ ਜੰਗ ਲੜਨੀ ਆ, ਵੀ ਤੂੰ ਬਹਾਨਾ ਲੱਭੀ, ਵੀ ਲੜਾਈ ਦਾ ਕੋਈ ਨਾ ਕੋਈ ਬਹਾਨਾ ਲੱਭੇ ਤੇ ਆਪਾਂ ਉਹਦੇ ਨਾਲ ਟੱਕਰ ਕਰਨੀ ਆ। ਤੇ ਉਹ ਜਿਹੜਾ ਤਾਨਾਸ਼ਾਹ ਸੀ, ਉਹ ਚੱਲਦਾ ਹੂਬਹੂ aurangzeb ਦੇ ਹੇਠ ਹੀ ਚੱਲਦਾ ਸੀਗਾ, ਮਤਲਬ ਕੋਈ ਸੂਤ ਨਹੀਂ ਸੀ ਆਉਂਦਾ ਕਿਸੇ ਵੀ ਤਰੀਕੇ ਨਾਲ। aurangzeb ਜਿਹੜੀ ਗੱਲ ਆਖਿਆ ਕਰੇ ਉਹ ਹੀ ਮੰਨ ਲਿਆ ਕਰੇ। ਇੱਕ ਵਾਰੀ ਜਦੋਂ ਆਲਮਗੀਰ, aurangzeb ਆਲਮਗੀਰ ਨੇ ਆਪਦਾ ਦੂਤ ਭੇਜਿਆ ਉਹਦੇ ਕੋਲੇ, ਤਾਨਾਸ਼ਾਹ ਦੇ ਕੋਲੇ, ਤਾਂ ਉਹਨੇ ਆਖਿਆ ਵੀ ਮੈਨੂੰ ਭੇਟਾ ਕਰ ਕੁਛ ਨਾ ਕੁਛ। ਕਹਿੰਦੇ ਵੀ ਉਸ ਸਮੇਂ ਅਬੁਲ ਹਸਨ ਨੇ ਜੋ ਵੀ ਸੀ ਹੀਰੇ ਮੋਤੀ ਸਾਰੇ ਮੂਹਰੇ ਧਰਤੇ ਜੀ, ਮੇਰੇ ਕੋਲ ਤਾਂ ਆਹੀ ਸੀ ਤੇ ਆਹ ਮੈਂ ਸਾਰੇ ਤੁਹਾਡੇ ਸਾਹਮਣੇ ਧਰਤੇ ਆ। ਜਿਹੜਾ ਉਹ ਦੂਤ ਭੇਜਿਆ ਸੀ aurangzeb ਵੱਲੋਂ, ਉਹ ਆਕੜਿਆ, ਕਿਉਂਕਿ ਉਹ ਤਾਂ ਅਸਲ 'ਚ ਗਿਆ ਸੀ ਬਹਾਨਾ ਲੱਭਣ ਵੀ ਲੜਾਈ ਦਾ ਬਹਾਨਾ ਮਿਲੇ ਤੇ ਆਪਾਂ ਤੇਰੇ ਹਮਲਾ ਕਰਾਂਗੇ ਤੇ ਕਬਜ਼ਾ ਕਰਾਂਗੇ। ਉਹ ਮੌਕਾ ਨਾ ਦੇਵੇ। ਚਲੋ ਗੱਲਾਂ ਪਤਾ ਚੱਲ ਬਹਿਸ ਬਸਈਆ ਹੋ ਗਿਆ। ਜਿਹੜਾ ਅਬੁਲ ਹਸਨ ਸੀ ਉੱਥੋਂ ਦਾ ਰਾਜਾ, ਉਹ ਕਹਿ ਬੈਠਾ ਵੀ ਅਸੀਂ ਵੀ badshah ਵਰਗੇ ਹਾਂ ਤੇ aurangzeb ਵੀ badshah ਵਰਗਾ, ਪਰ ਅਸੀਂ aurangzeb ਦੇ ਅਧੀਨ ਮੰਨਦੇ ਹਾਂ ਆਪਦੇ ਆਪ ਨੂੰ। ਜਿਹੜਾ ਦੂਤ ਸੀ ਉਹਨੂੰ ਮੌਕਾ ਮਿਲ ਗਿਆ, ਤੂੰ ਇਹ ਗੱਲ ਕਿਵੇਂ ਆਖੀ, ਤੂੰ ਆਪਦੇ ਆਪ ਨੂੰ badshah ਕਿਉਂ ਆਖਿਆ, ਤੂੰ ਸਾਡੇ aurangzeb ਦੇ ਬਰਾਬਰ ਆਪਦਾ ਉਹਦਾ ਕਿਉਂ ਰੱਖਿਆ? ਉਹ ਕਹਿੰਦਾ ਭਰਾਵਾ ਮੈਂ ਤਾਂ ਆਪਦੇ ਉਹਨੂੰ ਆਪਦੇ ਥੱਲੇ ਰੱਖਦਾ, ਆਪਦੇ ਥੱਲੇ ਗੱਲ ਕਿ ਮੈਂ ਤਾਂ aurangzeb ਦੇ ਥੱਲੇ ਲੱਗਿਆ ਹੋਇਆ ਵਾਂ, ਮੈਂ ਤਾਂ ਉਹਨੂੰ ਆਪਦਾ ਆਗੂ ਮੰਨਦਾ। ਚਲੋ ਗੱਲ ਨਾ ਨਿਬੜੀ ਤੇ ਫਿਰ aurangzeb ਨੇ ਆਪਦਾ ਮੁੰਡਾ ਵੀ ਫੌਜ ਦੇ ਕੇ ਘੱਲਿਆ ਵੀ ਚੱਲ ਵੀ ਦੱਖਣ 'ਚ ਚੱਲ ਗਏ। ਕਿਲਿਆਂ ਦੇ ਉੱਤੇ ਛੇੜਖਾਨੀ ਹੋਈ, ਹਮਲੇ ਹੋਏ, ਲੜਾਈ ਹੋਈ, ਤਾਂ ਲੰਮਾ ਚਿਰ ਅਬੁਲ ਹਸਨ ਕਾਬੂ ਨਾ ਆਇਆ, ਤਾਂ ਬਹੁਤ ਔਖਾ ਹੋ ਗਿਆ। ਤੇ ਆਖਰ ਦੇ ਵਿੱਚ ਦੱਸਿਆ ਜਾਂਦਾ ਵੀ ਦੱਖਣ ਦੇ ਨੂੰ ਪੂਰੇ ਨੂੰ ਫਤਿਹ ਨਹੀਂ ਹੋ ਪਾਇਆ ਸੀ aurangzeb ਤੋਂ, ਪੂਰਾ ਫਤਿਹ ਨਹੀਂ ਸੀ ਹੋਇਆ। aurangzeb ਇੰਨਾ ਅੱਕਿਆ ਹੋਇਆ ਸੀ ਤੇ ਉਹਨੇ ਆਪਦੇ ਮੁੰਡੇ ਨੂੰ ਤੇ ਉਹਦੀ ਘਰ ਵਾਲੀ ਨੂੰ ਵੀ ਦੂਰ ਕਿਤੇ ਭੇਜਤਾ ਸੀਗਾ, ਕਹਿੰਦੇ ਵੀ ਕੈਦ ਦੇ ਵਿੱਚ ਵੀ ਕਰ ਲਿਆ ਸੀਗਾ। ਵੀ ਇਸ ਤਰੀਕੇ ਦੀਆਂ ਸਖਤ ਨੀਤੀਆਂ ਉਹਨੇ ਦੱਖਣ ਦੇ ਵਿੱਚ ਅਪਣਾਈਆਂ, ਪਰ ਆਖਰ ਨੂੰ aurangzeb ਦੱਖਣ ਦੇ ਵਿੱਚ ਹੀ ਪੂਰਾ ਹੋ ਗਿਆ ਸੀ। ਮਤਲਬ ਕਿ ਸਾਰਾ ਸਮਾਂ ਤੇ ਉੱਥੇ ਫਿਰ ਜਿਹੜਾ ਫੌਜੀ ਬੰਦਾ ਜਿਹੜਾ ਉੱਥੇ ਚਲਿਆ ਜਾਂਦਾ ਸੀ ਇੱਕ ਵਾਰ aurangzeb ਦੀ ਫੌਜ ਦੇ ਵਿੱਚ ਦੱਖਣ ਵਾਲੇ ਪਾਸੇ, ਕਿਉਂਕਿ ਲੜਾਈ ਲੰਮੀ ਚੱਲ ਪਈ ਸੀ, ਤਾਂ ਮੁੜਦਾ ਨਹੀਂ ਸੀ, ਫਿਰ ਉੱਥੇ ਹੀ ਬਹਿੰਦੇ ਸੀਗੇ ਚੌਂਕੀ ਪਾ ਕੇ, ਛਾਉਣੀ ਬਣਾ ਕੇ। ਉੱਥੋਂ ਫਿਰ ਇਹ ਗੱਲ ਪ੍ਰਚਲਿਤ ਹੋ ਗਈ ਸੀ, ਦੱਖਣ ਗਏ ਨਾ ਬੋੜਦੇ, ਬਹਿੰਦੇ ਛਾਉਣੀ ਪਾ। ਤੇ ਇਸ ਤਰੀਕੇ ਦੇ ਨਾਲ ਇਹ ਅਖਾਣ Punjabi ਦੇ ਵਿੱਚ ਪ੍ਰਚਲਿਤ ਹੋ ਗਿਆ ਤੇ ਸਾਰੀ ਦੁਨੀਆ ਦੇ ਵਿੱਚ ਇਹ ਫੈਲਦਾ ਗਿਆ। ਹਰ ਅਖਾਣ ਕਹਾਵਤ ਦੇ ਮਗਰ ਕੋਈ ਨਾ ਕੋਈ ਸਮਾਜਿਕ ਤੇ ਇਤਿਹਾਸਕ ਪਿਛੋਕੜ ਹੁੰਦਾ ਵਾ। ਆਪਾਂ ਇਹ ਲੜੀ ਨੂੰ ਜਾਰੀ ਰੱਖਿਆ ਹੋਇਆ ਵਾ। ਤਾਂ ਇਸ ਤੋਂ ਮੈਂ ਹੋਰ ਦੱਸਦੇ ਵੀ aurangzeb ਦੇ ਵਿੱਚ ਨਾ ਕੁਝ ਚੰਗੀਆਂ ਗੱਲਾਂ ਵੀ ਸੀ। ਉਹ ਦੱਸਿਆ ਜਾਂਦਾ ਵੀ ਜਦੋਂ ਵੀ ਰੋਟੀ ਖਾਂਦਾ ਸੀ ਨਾ ਰੋਜ਼, ਤਾਂ ਉਹ ਦੱਸਦਾ ਵੀ ਕਈ ਵਾਰ ਕੁਰਾਨ ਸ਼ਰੀਫ ਵੀ ਲਿਖਦਾ ਸੀ, ਕੁਰਾਨ ਸ਼ਰੀਫ ਲਿਖਦਾ ਸੀ, ਬਾਜ਼ਾਰ ਦੇ ਵਿੱਚ ਕਿਸੇ ਨੂੰ ਵੇਚਦਾ ਸੀ ਤੇ ਉਹਦੀ ਕਮਾਈ ਤੋਂ ਰੋਟੀ ਖਾਂਦਾ ਸੀ, ਐਂ ਵੀ ਦੱਸਿਆ ਜਾਂਦਾ। ਕੁਝ ਸਰੋਤਾਂ ਅਨੁਸਾਰ ਦੱਸਿਆ ਜਾਂਦਾ ਵੀ ਉਹ ਟੋਪੀਆਂ ਬੁਣਦਾ ਸੀ, ਜੋ ਮੁਸਲਮ ਭਾਈਚਾਰਾ ਟੋਪੀਆਂ ਸਿਰ ਤੇ ਲੈਂਦੇ ਆ, ਤਾਂ ਉਹ ਟੋਪੀਆਂ ਬੁਣਦਾ ਸੀ ਤੇ ਉਹਨੂੰ ਵੇਚਦਾ ਸੀ ਤੇ ਫਿਰ ਉਹ ਗੁਜ਼ਾਰਾ ਕਰਦਾ ਹੁੰਦਾ ਸੀਗਾ। ਤੇ ਉਹਦੇ ਰਾਜ ਦੇ ਵਿੱਚ ਕਹਿ ਲਓ ਕਿ ਦਾਰੂ ਸਿੱਕਾ ਸਾਰਾ ਬੰਦ ਸੀ, ਨਾਚ ਗਾਣਾ ਬੰਦ ਸੀ, ਮਤਲਬ ਇਸ ਤਰੀਕੇ ਦੀਆਂ ਸਖਤਾਈਆਂ ਸੀ। ਮਤਲਬ ਜੋ ਸ਼ਰ੍ਹਾ ਦੇ ਨਿਯਮ ਹੁੰਦੇ ਆ, ਜੋ ਕਹਿ ਲਓ ਕਿ ਉਹਨਾਂ ਦੇ ਧਰਮ ਦੇ ਵਿੱਚ ਸਖਤ ਪਾਬੰਦੀਆਂ ਹੁੰਦੀਆਂ ਵਾ, ਉਹਨਾਂ ਪਾਬੰਦੀਆਂ ਨੂੰ ਹੂਬਹੂ ਲਾਗੂ ਕੀਤਾ ਗਿਆ ਸੀ aurangzeb ਦੇ ਵੇਲੇ। ਮਤਲਬ ਵੀ ਉਹ ਰੋਟੀ ਜਿਹੜੀ ਖਾਂਦਾ ਸੀ ਉਹ ਕਿਰਤ ਦੀ ਖਾਂਦਾ ਸੀ, ਉਹਦੇ ਵਿੱਚ ਖਾਸ ਤਰ੍ਹਾਂ ਦਾ ਗੁਣ ਦੱਸਿਆ ਜਾਂਦਾ। ਤੇ ਉਹਦੇ ਸ਼ਾਸਨ ਦੇ ਸਮੇਂ ਦੇ ਵਿੱਚ ਹੀ ਇਹ ਕਹਾਵਤ ਪ੍ਰਚਲਿਤ ਹੋਈ ਸੀ, ਦੱਖਣ ਗਏ ਨਾ ਬੌੜਦੇ, ਬਹਿੰਦੇ ਛਾਉਣੀ ਪਾ। ਇਸ ਤੋਂ ਬਿਨਾਂ ਹੋਰ ਵੀ ਅਸੀਂ ਇਸ ਵਿਸ਼ੇ ਤੇ ਐਪੀਸੋਡ ਬਣਾਇਆ, ਤੁਸੀਂ ਉਹ ਵੀ ਵੇਖ ਸਕਦੇ ਹੋ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਤੁਸੀਂ ਵੇਖ ਰਹੇ ਸੀ Harbhej Sidhu ਚੈਨਲ। ਧੰਨਵਾਦ, ਮਿਹਰਬਾਨੀ।